ਫਾਸਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਹਾਂ ਬਾਬਾ ਚੇਤਨ ਦਾਸ ਦੀ ਸਮਾਧ ਘੱਗਾ ਵਿਖੇ, ਜਿੱਥੇ ਕਿ ਅੱਜ ਲਾਇਨਸ ਕਲੱਬ ਪਾਤੜਾਂ ਨਿਆਲ ਵੱਲੋਂ ਜੋ ਅੱਜ ਫ੍ਰੀ ਅੱਖਾਂ ਦਾ ਕੈਂਪ ਜੋ ਲਗਾਇਆ ਗਿਆ ਹੈ। ਸੋ ਡਾਕਟਰਾਂ ਦੀ ਪੂਰੀ ਟੀਮ ਜੋ ਇੱਥੇ ਆਈ ਹੋਈ ਹੈ, ਜੋ ਫ੍ਰੀ ਅੱਜ ਇੱਥੇ ਅੱਖਾਂ ਦਾ ਚੈੱਕਅਪ ਜੋ ਫ੍ਰੀ ਕੀਤਾ ਜਾ ਰਿਹਾ ਹੈ।
ਤੈਨੂੰ ਵੀ ਮਿਲੀ ਹੈ।
ਫੋਨ ਕਰ ਦਾਂਗੇ, ਫੋਨ ਕਰ ਦਾਂਗੇ ਤੁਹਾਨੂੰ।
ਬਹੁਤ ਬਹੁਤ ਵਧਾਈਆਂ, ਜਿਹੜਾ ਕਿ ਅੱਜ ਸਾਡਾ ਕੈਂਪ ਬਹੁਤ ਵਧੀਆ ਲੱਗਿਆ, ਜਿਹਦੇ ਵਿੱਚ ਮਰੀਜ਼ ਘੱਟੋ ਘੱਟ 300 ਤੋਂ ਲੈ ਕੇ 400 ਦੇ ਵਿੱਚ ਆਏ ਤੇ ਜਿਨ੍ਹਾਂ ਮਰੀਜ਼ਾਂ ਦਾ ਚੈੱਕਅਪ ਹੋਇਆ ਤੇ ਜਿਨ੍ਹਾਂ ਨੂੰ ਲੈਂਜ ਪੈਣਗੇ, ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਗਿਆ ਹੈ। ਅਸੀਂ ਉਰੇ ਤੋਂ ਹੀ ਸੋਮਵਾਰ ਨੂੰ ਇਕੱਠਿਆ ਕਰਕੇ ਸਾਰੇ ਮਰੀਜ਼ਾਂ ਨੂੰ ਲਿਜਾਵਾਂਗੇ ਤੇ ਉਹਨਾਂ ਦਾ ਲੈਂਜ ਵਗੈਰਾ ਜੋ ਵੀ ਆਪਰੇਸ਼ਨ ਨੇ ਕਰਵਾ ਕੇ ਸਹੀ ਸਲਾਮਤ ਉਹਨਾਂ ਦੇ ਘਰੇ ਛੱਡ ਕੇ ਆਵਾਂਗੇ। ਇੰਨੀ ਕਰਦੇ ਹੋਏ ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਮੀਡੀਆ ਪੱਤਰਕਾਰਾਂ ਦਾ, ਵੀਰਾਂ ਦਾ ਵੀ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਜੋ ਕਿ ਸੋਸ਼ਲ ਮੀਡੀਆ ਤੇ ਇਹ ਸਾਡਾ ਪਹੁੰਚਿਆ ਤਾਂ ਸਾਡਾ ਅੱਜ ਕੈਂਪ ਬਹੁਤ ਵਧੀਆ ਲੱਗਿਆ। ਇਹ ਸਾਰਾ ਪੱਤਰਕਾਰਾਂ ਵੀਰਾਂ ਦੇ ਸਹਿਯੋਗ ਨਾਲ ਇਹ ਸਾਡਾ ਇਹ ਕੈਂਪ ਸਿਰੇ ਚੜ੍ਹਿਆ। ਅਸੀਂ ਪੱਤਰਕਾਰ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ, ਸੋ ਆਪਣੇ ਨਾਲ ਜਗਬਾਣੀ ਦੇ ਪੱਤਰਕਾਰ ਨੇ ਸੁਭਾਸ਼ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਉਹ ਕਹਿੰਦੇ ਨੇ ਕਿ ਕਾਗਾ ਕਰੰਗ ਟੰਡੋਲਿਆ ਸਗਲਾ ਖਾਇਓ ਮਾਸ, ਦੋ ਨੈਣ ਮਤ ਚੋਇਓ ਫਿਰ ਵੇਖਣ ਦੀ ਆਸ। ਉਹ ਕਹਿੰਦੇ ਨੇ, ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਅੱਖਾਂ ਨੇ ਵੀ ਇਹ ਅੱਖਾਂ ਛੱਡ ਦੇ ਭਾਈ, ਮੈਂ ਇਹਦੇ ਨਾਲ ਪਰਮਾਤਮਾ ਦੇਖਣਾ ਹੈ। ਬੇਸ਼ੱਕ ਉਹਨਾਂ ਨੇ ਲੋਭ ਹੰਕਾਰ ਮਾਇਆ ਦੀਆਂ ਅੱਖਾਂ ਨੂੰ ਕਿਹਾ ਸੀ, ਪਰ ਫਿਰ ਵੀ ਅੱਜ ਕਹਿੰਦੇ ਨੇ ਜਿੱਦਾਂ ਦਾ ਸਮਾਂ ਹੁੰਦਾ ਦਾਨ ਪੁੰਨ ਕਰਨ ਦਾ, ਇਨਸਾਨ ਨੂੰ ਉਸ ਤਰ੍ਹਾਂ ਦੇ ਸਮੇਂ ਦੇ ਅਨੁਸਾਰ ਦਾਨ ਪੁੰਨ ਕਰਨਾ ਚਾਹੀਦਾ ਹੈ। ਅੱਜ ਲੋੜ ਹੈ ਲੋਕਾਂ ਨੂੰ, ਅੱਜ ਲੋੜ ਹੈ ਥੈਲਾਸੀਮੀਆ ਦੇ ਬੱਚਿਆਂ ਨੂੰ ਖੂਨ ਦੀ, ਅੱਜ ਲੋੜ ਹੈ ਬਜ਼ੁਰਗਾਂ ਨੂੰ, ਗਰੀਬਾਂ ਨੂੰ ਅੱਖਾਂ ਦੀ ਲੋੜ ਹੈ, ਕਿਉਂਕਿ ਇਹ ਉਹ ਸਮਾਜਿਕ ਲੋੜਾਂ ਨੇ ਮੇਰੇ ਹਿਸਾਬ ਨਾਲ ਕਿ ਰਾਜਨੀਤੀ ਤੋਂ ਹਟ ਕੇ, ਰਾਜਨੀਤੀ ਦੇ ਵਿੱਚ ਆਉਂਦਾ ਕਿਤੇ ਨਾ ਕਿਤੇ ਬੰਦੇ ਦਾ ਲੋਭ ਹੋ ਸਕਦਾ ਹੈ, ਪਰ ਜਿਹੜਾ ਸਮਾਜਿਕ ਕੰਮ ਹੈ, ਮੈਂ ਕਹਿਣਾ ਹੋਰ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਅੱਗੇ ਆ ਕੇ ਇਹਨਾਂ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਸੋ ਸਾਡਾ ਜਿਹੜਾ ਲਾਇਨ ਕਲੱਬ ਹੈ, 208 ਦੇਸ਼ਾਂ ਦੇ ਵਿੱਚ ਲਗਭਗ ਇਹ ਸੇਵਾ ਨਿਭਾ ਰਿਹਾ ਹੈ ਤੇ 166 67 ਜਿਹੜੇ ਕਲੱਬ ਨੇ ਸਾਡੇ ਸਮੁੱਚੇ ਪੰਜਾਬ ਵਿੱਚ ਨੇ, ਜਿਨ੍ਹਾਂ ਦੇ ਵਿੱਚ ਇਹ ਇੱਕ ਵਿਲੱਖਣ ਤਰ੍ਹਾਂ ਦੀ ਸੇਵਾ ਕਹਾਂਗੇ, ਜਿਹੜੇ ਅੱਜ ਦੇ ਸਮੇਂ ਦੀ ਲੋੜ ਹੈ, ਅੱਖਾਂ ਦੀ ਲੋੜ ਹੈ, ਵਾਤਾਵਰਨ ਦੀ, ਇਨਵਾਇਰਮੈਂਟ ਦੀ, ਉਹਦੇ ਉੱਤੇ ਅਸੀਂ ਕੰਮ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਥੇ ਅੱਜ ਅੱਖਾਂ ਦਾ ਕੈਂਪ ਲਾਇਆ, ਉੱਥੇ ਅਸੀਂ ਵਾਤਾਵਰਨ ਦੇ ਤੌਰ ਤੇ ਬੂਟੇ ਵੀ ਵੰਡੇ ਜਾਣਗੇ, ਲਗਾਏ ਵੀ ਜਾਣਗੇ ਅਤੇ ਨਾਲ ਹੀ ਅਸੀਂ ਖੂਨਦਾਨ ਦਾ ਵੀ ਜਿਹੜਾ ਅਗਲਾ ਕੈਂਪ ਲਗਾਉਣ ਜਾ ਰਹੇ ਹਾਂ।
ਤੁਹਾਡੇ ਕਲੱਬ ਦੀ ਇੱਕ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਜਿਹੜੇ ਟਾਈਮ ਟੂ ਟਾਈਮ ਜਿਹੜੀਆਂ ਸਮਾਜਿਕ ਸੇਵਾਵਾਂ ਦੇ ਵਿੱਚ ਸਭ ਤੋਂ ਅੱਗੇ ਆ ਕੇ ਆਉਂਦਾ ਆ, ਔਰ ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਲਾਇਨਸ ਕਲੱਬ ਜੋ ਸਭ ਤੋਂ ਵੱਡਾ ਉਪਰਾਲਾ ਕਰ ਰਿਹਾ ਹੈ।
ਇਹਦਾ ਕਾਰਨ ਇਹ ਹੈ ਜੀ, ਕਿ ਪਹਿਲਾਂ ਹੀ ਮੈਂ ਬੋਲ ਚੁੱਕਿਆ ਕਿ ਰਾਜਨੀਤੀ ਦੇ ਵਿੱਚ ਤਾਂ ਦੇਖੋ ਕਿਸੇ ਲੋਭ ਦਾ ਹੁੰਦਾ ਹੈ, ਪਰ ਅੱਜ ਕੱਲ੍ਹ ਜਿਹੜੇ ਨੌਜਵਾਨਾਂ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਬਹੁਤ ਘੱਟ ਜਿਹੜੇ ਸਮਾਜ ਵੱਲ ਜਿਹੜਾ ਘੱਟ ਤੁਰ ਰਿਹਾ ਹੈ। ਸੋ ਲੋੜ ਅੱਜ ਸਾਨੂੰ ਸਮਾਜਿਕ ਕੰਮਾਂ ਦੀ ਹੈ। ਤੋ ਸਾਡਾ ਜਿਹੜਾ ਲਾਇਨ ਕਲੱਬ ਹੈ, ਇਹ ਅੱਜ ਦਾ ਨਹੀਂ, ਇਹਦੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਪਹਿਲੀ ਸ਼ੁਰੂਆਤ ਸਾਡੇ ਮੁਸਲਮਾਨ ਵੀਰ ਨੇ ਪਹਿਲੀ ਸ਼ੁਰੂਆਤ ਕੀਤੀ ਸੀ ਜੀ ਬੰਬੇ ਤੋਂ। 20 ਮੈਂਬਰ ਉਹਨਾਂ ਨੇ ਬਣਾਏ ਸੀ। ਭਾਰਤ ਦਾ ਜਿਹੜਾ ਪਹਿਲਾ ਸਾਡਾ ਪ੍ਰਧਾਨ ਜੀ ਹੋਏ ਨੇ, ਉਹ ਮੁਸਲਮਾਨ ਵੀਰ ਹੋਏ ਹੈ। ਤੋ ਅਸੀਂ ਜਿਹੜਾ ਅੱਜ ਦੇ ਦੌਰ ਦੇ ਵਿੱਚ ਅਸੀਂ ਕਹਿ ਦਈਏ ਕਿ ਰਾਜਨੀਤੀ ਦੇ ਰੰਗ ਦੇ ਵਿੱਚ ਅਸੀਂ ਕਹਿ ਦਈਏ ਕੜਵਾਹਟ ਪੈਦਾ ਹੋ ਗਈ ਹੈ, ਉੱਥੇ ਸਾਡਾ ਕਲੱਬ ਹੈ ਜਿਹਦੇ ਵਿੱਚ ਨਾ ਕੋਈ ਧਰਮ ਵੇਖਿਆ ਜਾਂਦਾ ਤੇ ਨਾ ਕੋਈ ਜਾਤ ਵੇਖੀ ਜਾਂਦੀ ਤੇ ਨਾ ਅਸੀਂ ਦੇਖਦੇ। ਸੋ ਹੋਰ ਫਿਰ ਵੀ ਬੇਨਤੀ ਕਰਦਾ ਮੈਂ ਕਿ ਸਾਡੇ ਕਲੱਬ ਨਾਲ ਹੋਰ ਵੀ ਕੋਈ ਜੁੜਨਾ ਚਾਹੁੰਦਾ ਹੈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਜੇ ਕੋਈ ਕੈਂਪ ਵੀ ਲਵਾਉਣਾ ਚਾਹੁੰਦਾ ਹੈ ਕਿਤੇ, ਅਸੀਂ ਉਹਦੇ ਲਈ ਵੀ ਤਿਆਰ ਹਾਂ।
ਠੀਕ ਹੈ ਸਰ, ਧੰਨਵਾਦ।
ਹਾਂਜੀ।
ਸਰ, ਕੀ ਨਾਂ ਜੀ ਆਪਣਾ?
ਤਰਸੇਮ ਚੰਦ ਜੀ, ਜ਼ਿਲ੍ਹਾ ਪ੍ਰਧਾਨ ਕਰਿਆਨਾ ਐਸੋਸੀਏਸ਼ਨ ਤੇ ਲਾਇਨ ਕਲੱਬ ਦਾ ਮੈਂਬਰ ਹਾਂ ਜੀ। ਜਿਹੜਾ ਉਪਰਾਲਾ ਅਸੀਂ ਲਾਇਨ ਕਲੱਬ ਨੂੰ ਕੀਤਾ ਇਹ, ਤੇ ਇਹ ਇੱਕ ਵੱਡੀ ਹੀ, ਬਹੁਤ ਹੀ, ਬਹੁਤ ਵੱਡੀ ਦੇਣ ਹੈ ਸਮਾਜ ਨੂੰ। ਤੇ ਅਸੀਂ ਆਸ ਕਰਦੇ ਹਾਂ ਵੀ ਅੱਗੇ ਵਾਸਤੇ ਵੀ ਅਸੀਂ ਇੱਦਾਂ ਹੀ ਕੈਂਪ ਲਾਉਂਦੇ ਰਹਾਂਗੇ। ਖੂਨਦਾਨ ਕੈਂਪ ਹੋ ਗਿਆ ਤੇ ਅੱਖਾਂ ਦਾ ਕੈਂਪ ਹੋ ਗਿਆ, ਤੇ ਉਸ ਤੋਂ ਬਾਅਦ ਸਾਡੀ ਇੱਕ ਸੋਚ ਇਹ ਵੀ ਹੋ ਗਈ ਵੀ ਅਸੀਂ ਬਾਡੀ ਦਾਨ ਬਾਰੇ ਵੀ ਅਗਰ ਕੋਈ ਉਪਰਾਲਾ ਸਾਡੇ ਤੋਂ ਹੋਇਆ, ਉਹ ਵੀ ਅਸੀਂ ਕੋਈ ਨਾ ਕੋਈ ਲਾਜ਼ਮੀ ਇਹੋ ਜਿਹੇ ਪੈਦਾ ਕਰਾਂਗੇ ਸ਼ਖਸ ਜਿਹੜੇ ਬਾਡੀ ਦਾਨ ਦੇ ਸਕਦੇ ਸਾਨੂੰ, ਤਾਂ ਕਿ ਆਉਣ ਵਾਲਾ ਜਿਹੜੀ ਆਪਣੀ ਪੀੜ੍ਹੀ ਹੈ, ਉਹਨਾਂ ਨੂੰ ਬਾਡੀ ਦੀ ਅਗਰ ਆਪਾਂ ਦਾਨ ਕਰਾਂਗੇ ਤਾਂ ਉਹ ਡਾਕਟਰ ਬਣਨਗੇ, ਤਾਂ ਹੀ ਸਿੱਖਿਆ ਹਾਸਲ ਕਰਨਗੇ। ਸੋ ਸਾਡੇ ਮਨ 'ਚ ਤਮੰਨਾ ਬੜੀ ਹੈ, ਪਰਮਾਤਮਾ ਸੁੱਖ ਰੱਖੇ, ਤੁਹਾਡਾ ਸਾਥ ਚਾਹੀਦਾ ਪੱਤਰਕਾਰ ਭਰਾਵਾਂ ਦਾ। ਜੋ ਸਾਡੇ ਮਨ 'ਚ ਤਮੰਨਾ ਹੈਗੀ ਹੈ, ਉਹ ਅਸੀਂ ਲਗਭਗ ਦਾਤੇ ਦੀ ਕਿਰਪਾ ਨਾਲ ਅਸੀਂ ਪੂਰੀ ਕਰਾਂਗੇ। ਜੈ ਹਿੰਦ।
ਮੈਂਬਰਾਂ ਨੂੰ ਜਿੱਥੇ ਮੈਂ ਵਧਾਈਆਂ ਦਿੰਦਾ, ਉੱਥੇ ਇਹਨਾਂ ਨੂੰ ਕਹਾਂਗਾ ਕਿ ਅੱਗੇ ਲਈ ਵੀ ਸਮਾਜ ਸੇਵਾ ਦੇ ਕੰਮ ਵੱਧ ਚੜ੍ਹ ਕੇ ਕਰਦੇ ਰਹਿਣ। ਜਦੋਂ ਵੀ ਇਹਨਾਂ ਨੂੰ ਯਾਦ ਕਰਨਗੇ, ਜਿੱਥੇ ਵੀ ਬੁਲਾਉਣਗੇ, ਇਹਨਾਂ ਨਾਲ ਸਹਿਯੋਗ ਕਰਨ ਲਈ ਅਸੀਂ ਹਮੇਸ਼ਾ ਖੜ੍ਹੇ ਹੋਵਾਂਗੇ। ਔਰ ਇਹਨਾਂ ਦੇ ਕਲੱਬ ਦੇ ਮੈਂਬਰ ਜਿਹੜੇ ਕਿ ਇੰਨਾ ਵਧੀਆ ਕੰਮ ਕਰ ਰਹੇ ਆ, ਉਹਨਾਂ ਨੂੰ ਕੁਝ ਪਿੰਨਾਂ ਲਾ ਕੇ ਅਸੀਂ ਸਨਮਾਨਿਤ ਜ਼ਰੂਰ ਕਰਨਾ ਚਾਹਾਂਗੇ। ਸਾਡੀ ਜਿਹੜੀ ਲਾਇਨਸ ਕਲੱਬ ਹੈ, ਮੈਂ ਦੱਸਣਾ ਚਾਹਾਂਗਾ, ਪੰਜਾਬ ਦੇ ਅੰਦਰ, ਇਕੱਲੇ ਪੰਜਾਬ 'ਚ 165 ਕਲੱਬ ਹੈ, ਉਹਦੇ 'ਚ 4500 ਮੈਂਬਰ ਹੈ। 165 ਦੇ 65 ਕਲੱਬ ਸਾਡੇ ਦਿਨ ਰਾਤ ਸਮਾਜ ਸੇਵਾ ਦਾ ਕੰਮ ਕਰਦੇ ਆ। ਜਿੱਥੇ ਆਈ ਆਪਰੇਸ਼ਨ ਕੈਂਪ ਲਾਉਂਦੇ ਆ, ਉੱਥੇ ਅਸੀਂ ਸਕੂਲ ਵੀ ਚਲਾਉਂਦੇ ਆ। ਸਕੂਲਾਂ 'ਚ ਬੱਚਿਆਂ ਨੂੰ ਯੂਨੀਫਾਰਮ, ਡਰੈਸਾਂ, ਸ਼ੂਜ਼, ਮੈਡੀਸਨ। ਅੱਜ ਆਈ ਆਪਰੇਸ਼ਨ ਕੈਂਪ ਜਿਹੜਾ ਹੋ ਰਿਹਾ, ਇਹਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਹੈ, ਦਵਾਈਆਂ ਦੀ ਵੀ ਦੇ ਰਹੇ ਆ, ਅੱਖਾਂ ਦਾ ਐਨਕਾਂ ਦੀ ਲੋੜ, ਐਨਕਾਂ ਦੇ ਰਹੇ ਆ। ਅਗਰ ਇਹਨਾਂ ਨੂੰ ਲੋੜ ਹੈ ਕਿਸੇ ਨੂੰ ਆਪਰੇਸ਼ਨ ਦੀ, ਤਾਂ ਉਹਨਾਂ ਦੇ
ਸੋ ਇਸ ਟਾਈਮ ਆਪਣੇ ਨਾਲ ਡਾਕਟਰ ਸਤਵੀਰ ਵੀ ਜੋ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਲਾਇਨਸ ਕਲੱਬ ਵੱਲੋਂ ਮਤਲਬ ਇੱਥੇ ਬਹੁਤ ਵੱਡਾ ਉਪਰਾਲਾ ਜੋ ਘੱਗੇ ਦੇ ਵਿੱਚ ਕੀਤਾ ਜਾ ਰਿਹਾ ਅੱਖਾਂ ਦਾ, ਤਾਂ ਮਤਲਬ ਤੁਹਾਨੂੰ ਉਪਰਾਲਾ ਇਹ ਕਿਵੇਂ ਦਾ ਲੱਗਦਾ? ਕਿੰਨੇ ਕੁ ਪੇਸ਼ੈਂਟ ਤੋਂ ਹੁਣ ਤੱਕ ਮਤਲਬ ਤੁਸੀਂ ਭੁਗਤਾ ਚੁੱਕੇ ਹੋ?
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਜੀ। ਇੱਥੇ ਘੱਗੇ ਦੇ ਵਿੱਚ ਮੇਰੇ ਖਿਆਲ ਪਹਿਲਾ ਕੈਂਪ ਲਗਾਇਆ ਜਾ ਰਿਹਾ ਜੀ ਅਤੇ ਮਤਲਬ ਪੇਸ਼ੈਂਟ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਰਿਸਪੋਂਸ ਮਿਲ ਰਿਹਾ ਸਾਨੂੰ ਜੀ। ਹਾਂਜੀ, ਵਧੀਆ ਰਿਸਪੋਂਸ ਮਿਲ ਰਿਹਾ, ਹਾਂਜੀ ਮੈਮ।
ਜੋ ਤੁਸੀਂ ਅੱਖਾਂ ਦਾ ਆਪਰੇਸ਼ਨ ਕਰਨ ਜਾ ਰਹੇ ਹੋ, ਬਿਲਕੁਲ ਫ੍ਰੀ ਹੈ ਤੇ ਮਤਲਬ ਜੋ ਖਾਣ ਪੀਣ ਦਾ ਪ੍ਰਬੰਧ ਹੈ ਵੀ ਉਹ ਵੀ ਬਿਲਕੁਲ
ਹਾਂਜੀ ਮੈਮ, ਜਿੰਨੇ ਵੀ ਆਪਰੇਸ਼ਨ ਅਸੀਂ ਇੱਥੇ ਸਿਲੈਕਟ ਕਰਾਂਗੇ ਆਪਰੇਸ਼ਨ ਲਈ, ਉਹਨਾਂ ਦਾ ਬਿਲਕੁਲ ਫ੍ਰੀ ਹੈ, ਕੋਈ ਖਰਚਾ ਨਹੀਂ ਲਿਆ ਜਾਏਗਾ। ਉਹਨਾਂ ਨੂੰ ਆਉਣ ਜਾਣ ਸਾਡੀ ਅਸੀਂ ਬੱਸ ਪ੍ਰੋਵਾਈਡ ਕਰਦੇ ਹਾਂ ਹੋਸਪਿਟਲ ਦੀ, ਉਹ ਫ੍ਰੀ ਲੈ ਕੇ ਜਾਏਗੀ, ਫ੍ਰੀ ਛੱਡ ਕੇ ਜਾਏਗੀ। ਹਾਂਜੀ।
ਆਪਣੇ ਵਿੱਚ ਹੋਰ ਵੀ ਮਤਲਬ ਮੌਜੂਦ ਨੇ, ਆਪਾਂ ਨਾਲ ਵੀ।
ਪ੍ਰੈਸ ਭਾਈਚਾਰੇ ਜੋ ਸਾਡੇ ਨਾਲ ਸੰਬੰਧਿਤ ਹਨ, ਸਾਡੇ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਸਨਮਾਨ ਕਰਦੇ ਹਾਂ ਜੀ।
ਜੀਵਨ ਲਾਲ ਜੀ। ਪਿੰਡ ਮੇਰਾ ਬ੍ਰਾਹਮਣ ਮਾਜਰਾ ਜੀ। ਧੁੰਦਲਾ ਦਿਖਦਾ ਜੀ, ਧੁੰਦਲਾ। ਆਪਰੇਸ਼ਨ ਕਹਿੰਦੇ ਨੇ ਜੀ, ਸੱਜੀ ਅੱਖ ਦਾ ਆਪਰੇਸ਼ਨ ਹੋਊਗਾ। ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਇਹ। ਹਾਂਜੀ ਹਾਂ, ਲਾਇਨ ਕਲੱਬ ਸ਼ੁਰੂ ਤੋਂ ਹੀ ਕੰਮ ਵਧੀਆ ਕਰ ਰਿਹਾ ਜੀ ਇਹ। ਹਾਂਜੀ।